ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਦੋਸਤੋ, ਅੱਜ ਦੀ ਵੀਡੀਓ ਜਿਹੜੀ ਹੈ ਬਹੁਤ ਖਾਸ ਹੋਣ ਵਾਲੀ ਹੈ ਤੇ ਕਿਰਪਾ ਕਰਕੇ ਵੀਡੀਓ ਸਾਰੀ ਦੇਖਿਓ ਤਾਂ ਜੋ ਸਾਨੂੰ ਨਿੱਕੀਆਂ ਨਿੱਕੀਆਂ ਚੀਜ਼ਾਂ ਤੋਂ ਜੋ ਅਸੀਂ ਇਗਨੋਰ ਕਰ ਦਿੰਦੇ ਹਾਂ, ਉਹਨਾਂ ਦਾ ਸਾਨੂੰ ਖਮਿਆਜਾ ਨਾ ਭੁਗਤਣਾ ਪਵੇ। ਦੋਸਤੋ, ਆ ਤੁਸੀਂ ਫੋਟੋ ਦੇਖ ਹੀ ਰਹੇ ਹੋ ਤੇ ਜਾਇਜ਼ਾ ਤੁਹਾਨੂੰ ਲੱਗ ਗਿਆ ਹੋਣਾ ਵੀ ਆਪਾਂ ਇਹ ਵੀਡੀਓ ਵਿੱਚ ਕਿਸ ਤੇ ਗੱਲ ਕਰਾਂਗੇ। ਇਹ ਆਪਾਂ ਗੱਲ ਕਰਾਂਗੇ ਪਤਲੀਆਂ ਬਿੱਠਾਂ, ਜਿਹਨੂੰ ਆਪਾਂ ਲੂਜ਼ ਡਰੋਪਿੰਗ ਵੀ ਕਹਿ ਦਿੰਦੇ ਹਾਂ, ਕਿ ਸਾਡੀਆਂ ਮੁਰਗੀਆਂ ਪਤਲੀਆਂ ਬਿੱਠਾਂ ਜਾਂ ਬਿਲਕੁਲ ਪਾਣੀ ਵਾਲੀਆਂ ਬਿੱਠਾਂ ਕਰਦੀਆਂ ਹਨ, ਤਾਂ ਸਾਨੂੰ ਇਹਨਾਂ ਚੀਜ਼ਾਂ ਦਾ ਕਈ ਵਾਰ ਪਤਾ ਨਹੀਂ ਚੱਲਦਾ, ਕਿਉਂਕਿ ਅਸੀਂ ਫਾਰਮ ਦੇ ਅੰਦਰ ਜੋ ਵਿਛਾਉਣਾ ਪਾਇਆ ਹੁੰਦਾ, ਚਾਵਲ ਦਾ ਛਿਲਕਾ ਹੋ ਗਿਆ, ਉਹਦੇ ਵਿੱਚ ਅਗਰ ਪਾਣੀ ਵਾਲੀ ਬਿੱਠਾਂ ਮਾਰਦੇ ਆ ਜਾਨਵਰ ਤਾਂ ਆਪਾਂ ਨੂੰ ਉਸ ਚੀਜ਼ ਦਾ ਪਤਾ ਨਹੀਂ ਚੱਲਦਾ। ਇਸ ਕਰਕੇ ਦੋਸਤੋ, ਪਾਣੀ ਵਾਲੀਆਂ ਬਿੱਠਾਂ ਜਾਂ ਪਤਲੀ ਚੋਕਲੇਟ ਵਾਂਗ ਦੇ ਰੰਗ ਦੀ ਜੋ ਬਿੱਠ ਆਉਂਦੀ ਹੈ, ਇਹ ਕਿਉਂ ਕਰਦੇ ਹਨ ਅਤੇ ਇਹਦਾ ਆਪਾਂ ਨੂੰ ਸਮੇਂ ਸਿਰ ਇਲਾਜ ਕਰਨਾ ਵੀ ਬਹੁਤ ਜ਼ਰੂਰੀ ਹੈ। ਜਦੋਂ ਵੀ ਤੁਸੀਂ ਦੋਸਤੋ ਸਵੇਰੇ ਆਪਣੇ ਫਾਰਮ 'ਤੇ ਜਾਂਦੇ ਹੋ ਤਾਂ ਫਾਰਮ ਦੇ ਅੰਦਰ ਜਾ ਕੇ ਆਪਣੇ ਜਾਨਵਰਾਂ ਨੂੰ ਥੋੜ੍ਹੀ ਦੇਰ, 15 ਮਿੰਟ, 10 ਮਿੰਟ ਉਹਨਾਂ ਨੂੰ ਗੌਰ ਨਾਲ ਦੇਖਿਆ ਕਰੋ, ਤਾਂ ਜੋ ਸਾਨੂੰ ਉਹਨਾਂ ਦੇ ਵਿੱਚ ਕਿਸੇ ਢਿੱਲੇ ਮੱਠੇ ਜਾਨਵਰ ਦਾ ਪਤਾ ਲੱਗ ਸਕੇ। ਹਾਂਜੀ ਦੋਸਤੋ, ਇਹ ਪ੍ਰੋਬਲਮ ਜ਼ਿਆਦਾ ਵੱਡੀ ਹੈ ਵੀ ਨਹੀਂ, ਪਰ ਅਗਰ ਇਹਦਾ ਖਿਆਲ ਨਹੀਂ ਕਰਾਂਗੇ ਤਾਂ ਇਹ ਬਹੁਤ ਜ਼ਿਆਦਾ ਸੀਰੀਅਸ ਵੀ ਹੋ ਜਾਂਦੀ ਹੈ, ਕਿਉਂਕਿ ਸਿੱਧਾ ਸਿੱਧਾ ਇਹਦਾ ਅਸਰ ਜਾਨਵਰ ਦੀ ਜਾਂ ਕਹਿ ਲਓ ਮੁਰਗਿਆਂ ਦੀ ਸਿਹਤ 'ਤੇ ਪੈਂਦਾ, ਕਿਉਂਕਿ ਉਹਨਾਂ ਦਾ weight lose ਹੋਣਾ ਸ਼ੁਰੂ ਹੋ ਜਾਂਦਾ ਹੈ, ਉਹਨਾਂ ਦੀ ਬੋਡੀ ਜਿਹੜੀ ਹੈ ਡੀਹਾਈਡਰੇਟ ਹੋਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਇਹ ਲੂਜ਼ ਡਰੋਪਿੰਗ ਜੋ ਵੀ ਪਾਣੀ ਵਾਲੀ ਬਿੱਠਾਂ, ਉਹਨਾਂ ਦੇ ਸਰੀਰ 'ਚ ਪਾਣੀ ਦੀ ਕਮੀ ਜ਼ਿਆਦਾ ਹੋ ਜਾਂਦੀ ਆ। ਅਤੇ ਦੋਸਤੋ, ਇਹਨਾਂ ਦਾ ਸਮੇਂ ਸਿਰ ਇਲਾਜ ਕਰਨਾ ਆਪਾਂ ਨੂੰ ਬਹੁਤ ਜ਼ਰੂਰੀ ਹੈ। ਆਪਾਂ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਬਹੁਤ ਹੀ ਵਧੀਆ ਅਤੇ ਸਸਤਾ ਇਲਾਜ ਦੱਸਾਂਗੇ, ਜੋ ਕਿ ਆਪਣੇ ਆਮ ਨੇੜੇ ਦੇ ਮੈਡੀਕਲ ਤੋਂ ਕਿਤੋਂ ਵੀ ਤੁਸੀਂ ਜਾ ਕੇ ਇਹ ਟੈਬਲੇਟ ਲੈ ਸਕਦੇ ਹੋ। ਦੋਸਤੋ, ਇਸ ਪ੍ਰੋਬਲਮ ਦੇ ਵਿੱਚ ਮੁਰਗੀਆਂ ਸਾਡੀਆਂ ਹੌਲੇ ਹੌਲੇ ਕੁਛ ਦਿਨਾਂ ਦੇ ਵਿੱਚ ਵਿੱਚ ਉਹਨਾਂ ਦੇ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਕਮੀ ਹੋਣ ਦੇ ਕਾਰਨ ਉਹਨਾਂ ਦਾ weight ਬਹੁਤ ਘੱਟ ਜਾਂਦਾ ਔਰ ਜੋ ਅੰਡੇ ਵਾਲੀ ਮੁਰਗੀ ਹੈ ਉਹ ਅੰਡਾ ਦੇਣਾ ਬੰਦ ਕਰ ਦਿੰਦੀ ਜਾਂ ਘੱਟ ਕਰ ਦਿੰਦੀ ਹੈ। ਔਰ ਅਸੀਂ ਇਹਨਾਂ ਦਾ ਗੌਰ ਨਹੀਂ ਕਰਦੇ ਔਰ ਜਦੋਂ ਕੁਛ ਦਿਨ ਜ਼ਿਆਦਾ ਹੋ ਜਾਂਦੇ ਆ ਤਾਂ ਫਿਰ ਇਹ ਜਿਹੜੇ ਮੁਰਗੇ ਆ ਜਾਂ ਮੁਰਗੀਆਂ ਆ ਆਪਣੀਆਂ, ਉਹ ਹੌਲੀ ਹੌਲੀ ਸੁਸਤ ਹੋਣੀਆਂ ਸ਼ੁਰੂ ਹੋ ਜਾਂਦੀ, ਕਿਉਂਕਿ ਉਹਨਾਂ ਦੀ ਬੋਡੀ ਦਾ ਪਾਣੀ ਕਾਫੀ ਜ਼ਿਆਦਾ ਖਤਮ ਹੋ ਚੁੱਕਿਆ ਹੁੰਦਾ। ਫਿਰ ਉਹ ਹੌਲੀ ਹੌਲੀ ਖਾਣਾ ਆਪਣਾ ਫੀਡ ਕਰਨੀ ਬੰਦ ਕਰ ਦਿੰਦੀਆਂ, ਫਿਰ ਕਮਜ਼ੋਰ ਹੋ ਜਾਂਦੀਆਂ ਅਤੇ ਹੌਲੀ ਹੌਲੀ ਉਹਨਾਂ ਦੀ ਮੋਰਟੈਲਿਟੀ ਹੋਣੀ ਸ਼ੁਰੂ ਹੋ ਜਾਂਦੀ ਹੈ, ਅਗਰ ਅਸੀਂ ਇਸ ਚੀਜ਼ ਦਾ ਧਿਆਨ ਨਹੀਂ। ਤਾਂ ਦੋਸਤੋ, ਇਸ ਚੀਜ਼ ਨੂੰ ਬਿਲਕੁਲ ਨੋਰਮਲ ਨਹੀਂ ਲੈਣਾ ਚਾਹੀਦਾ। ਜਦੋਂ ਵੀ ਤੁਹਾਨੂੰ ਕੋਈ ਲੱਗੇ ਕਿ ਸਾਡੇ ਕੋਈ ਨਾ ਕੋਈ ਜਾਨਵਰ ਪਤਲੀ ਬਿੱਠ ਕਰ ਰਹੇ ਆ ਜਾਂ ਫਿਰ ਪਾਣੀ ਲੂਜ਼ ਡਰੋਪਿੰਗ ਕਰ ਰਹੇ ਆ, ਤਾਂ ਉਹਨਾਂ ਦਾ ਜਲਦ ਤੋਂ ਜਲਦ ਟਰੀਟਮੈਂਟ ਸ਼ੁਰੂ ਕਰ ਦੇਣਾ ਚਾਹੀਦਾ ਹੈ। ਆਪਾਂ ਤੁਹਾਨੂੰ ਦੋਸਤੋ ਇਸ ਟੈਬਲੇਟ ਬਾਰੇ ਦੱਸਦੇ ਹਾਂ। ਇਹ ਟੈਬਲੇਟ ਹੈ ਮੈਟਰੋਜੈਲ 400 mg। ਦੋਸਤੋ, ਇਹ ਟੈਬਲੇਟ ਜਿਹੜੀ ਆਮ ਮੈਡੀਕਲ ਕਿਤੋਂ ਵੀ ਤੁਸੀਂ ਜਾ ਕੇ ਲੈ ਸਕਦੇ ਹੋ, ਕੋਈ ਜ਼ਿਆਦਾ ਮਹਿੰਗੀ ਵੀ ਨਹੀਂ ਹੈ। 40-45 ਕੁ ਰੁਪਏ 'ਚ ਇਹ 10 ਗੋਲੀਆਂ ਜਾਂ 12 ਗੋਲੀਆਂ ਦਾ ਪੱਤਾ ਆ ਜਾਂਦਾ। ਇਹ ਕੋਈ ਜ਼ਿਆਦਾ ਮਹਿੰਗੀ ਨਹੀਂ ਦੋਸਤੋ। ਔਰ ਇਹਦਾ ਜਿਹੜਾ ਵਰਤੋਂ ਕਰਨ ਦਾ ਤਰੀਕਾ, ਉਹ ਤੁਹਾਨੂੰ ਦੱਸ ਦਿੰਦੇ ਹਾਂ। ਵੀਰ ਜੀ, ਇਹ ਟੈਬਲੇਟ 50 ਕਿਲੋ ਬੋਡੀ weight ਦੇ ਹਿਸਾਬ ਨਾਲ ਇੱਕ ਟੈਬਲੇਟ ਲੱਗਦੀ ਹੈ। ਤੁਸੀਂ ਦੇਖ ਸਕਦੇ ਹੋ ਆਪਦੇ ਜਾਨਵਰ ਕਿੰਨੇ ਆ, ਉਹਨਾਂ ਦਾ ਵਜ਼ਨ ਕੈਲਕੂਲੇਸ਼ਨ ਕਰਕੇ ਤੇ ਤੁਸੀਂ ਇਸ ਟੈਬਲੇਟ ਨੂੰ ਯੂਜ਼ ਕਰ ਸਕਦੇ ਹੋ। 50 ਕਿਲੋ ਬੋਡੀ weight 'ਤੇ ਇੱਕ ਟੈਬਲੇਟ ਦੇਣੀ ਹੈ, ਸ਼ਾਮ ਦੇ ਪਾਣੀ ਦੇ ਵਿੱਚ ਤੁਸੀਂ ਦੇਣੀ ਹੈ ਇਹ ਟੈਬਲੇਟ ਔਰ 3 ਦਿਨ ਲਗਾਤਾਰ ਦੇਣੀ ਹੈ। ਰੋਜ਼ ਸ਼ਾਮ ਨੂੰ ਤੁਸੀਂ ਜਦੋਂ ਵੀ ਪਾਣੀ ਰੱਖਣਾ, ਇਹ ਉਹ ਆਪਣੀ 50 ਕਿਲੋ ਬੋਡੀ weight ਦੇ ਹਿਸਾਬ ਨਾਲ ਤੁਸੀਂ ਕੈਲਕੂਲੇਸ਼ਨ ਕਰਕੇ ਓਨੀਆਂ ਜਿੰਨਾ ਤੁਹਾਡੇ ਬਰਡਸ ਦਾ ਬਣੇਗਾ weight, ਉਹਦੇ ਹਿਸਾਬ ਨਾਲ ਤੁਸੀਂ ਟੈਬਲੇਟ ਪਾ ਦੇਣੀ ਹੈ। ਅਗਰ ਮੁਰਗੀ ਅੰਡੇ 'ਤੇ ਹੈ, ਮੁਰਗੀ ਆਪਣਾ ਅੰਡੇ 'ਤੇ ਹੈ, ਤਾਂ ਉਹਦਾ ਵੀਰ ਜੀ ਤੁਸੀਂ 70 ਕਿਲੋ ਦੇ ਹਿਸਾਬ ਨਾਲ ਇੱਕ ਟੈਬਲੇਟ ਦੇਣੀ ਆ। ਤਾਂ ਇਹ ਜਿੰਨੀਆਂ ਵੀ ਟੈਬਲੇਟ ਤੁਸੀਂ ਦੇਣੀ ਆ, ਆਪਣੀ ਕੈਲਕੂਲੇਸ਼ਨ ਦੇ ਹਿਸਾਬ ਕਰਕੇ, ਮੇਜਰਮੈਂਟ ਕਰਕੇ ਤੁਸੀਂ ਫੇਰ ਦੇਣੀ ਆ ਔਰ ਸ਼ਾਮ ਦੇ ਪਾਣੀ ਦੇ ਵਿੱਚ ਦੇਣੀ ਹੈ। ਦਿਨ ਦੇ ਟਾਈਮ ਇਹ ਨਹੀਂ ਦੇਣੀ ਟੈਬਲੇਟ। ਸ਼ਾਮ ਨੂੰ ਪਾਣੀ ਰੱਖ ਕੇ ਅਤੇ ਓਨੀਆਂ ਟੈਬਲੇਟ ਤੁਸੀਂ ਪਾ ਕੇ ਰੱਖ ਦੇਣੀ ਹੈ ਔਰ 3 ਦਿਨ ਕੰਟੀਨਿਊ ਕਰਨਾ ਵੀਰ ਜੀ। ਔਰ ਵੀਰ ਜੀ, ਇਹ ਜਿਹੜੀਆਂ ਟੈਬਲੇਟ ਮੈਂ ਤੁਹਾਨੂੰ ਦੱਸ ਰਿਹਾ ਮੈਟਰੋਜਲ 400 mg, ਇਹ ਆਪਾਂ ਕਿਸੇ ਤੋਂ ਸੁਣੀ ਸੁਣਾਈ ਗੱਲ ਨਹੀਂ ਕਰਦੇ, ਇਹ ਆਪਾਂ ਆਪਣੇ ਫਾਰਮ 'ਤੇ ਵਰਤੀ ਹੋਈ ਹੈ ਔਰ ਇਹਦਾ ਰਿਜ਼ਲਟ ਦੇਖਣ ਨੂੰ ਮਿਲਿਆ, ਬਹੁਤ ਵਧੀਆ ਰਿਜ਼ਲਟ ਮਿਲਿਆ। ਔਰ ਜੀ ਇਸ ਕਰਕੇ ਮੈਂ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰ ਰਿਹਾ ਤਾਂ ਜੋ ਕਿਸੇ ਵੀਰ ਨੂੰ ਕਿਸੇ ਉਹਦੇ ਫਾਰਮ ਦੇ ਵਿੱਚ ਕੋਈ ਦਿੱਕਤ ਆਉਂਦੀ ਹੈ ਲੂਜ਼ ਡਰੋਪਿੰਗ ਦੀ, ਤਾਂ ਉਹ ਆਪਣਾ ਬਿਲਕੁਲ ਬਿਲਕੁਲ ਸਸਤੇ ਦੇ ਵਿੱਚ ਉਹ ਆਪਣਾ ਵਧੀਆ ਇਲਾਜ ਕਰ ਸਕਦੇ ਆ। ਅਤੇ ਇੱਕ ਵੀਰੇ, ਆਪਣੇ ਜਾਨਵਰਾਂ ਨੂੰ ਇੱਕ ਹਫ਼ਤੇ ਦੇ ਵਿੱਚ ਕਮ ਸੇ ਕਮ ਦੋ ਵਾਰ ਮੋਰਿੰਗਾ ਦੇ ਪੱਤੇ ਜ਼ਰੂਰ ਪਾਓ। ਜੇ ਮੋਰਿੰਗਾ ਨਹੀਂ ਹੈ ਤਾਂ ਨਿੰਮ ਦੇ ਪੱਤੇ ਜ਼ਰੂਰ ਪਾਓ। ਇਹ ਬਹੁਤ ਵਧੀਆ ਇੱਕ ਦੇਸੀ ਮੈਡੀਸਨ ਹੈ, ਐਂਟੀਬਾਇਓਟਿਕ ਵੀ ਹੈ, ਐਂਟੀਆਕਸੀਡੈਂਟ ਵੀ ਹੈ ਔਰ ਇਹ ਜ਼ਰੂਰ ਆਪਣੇ ਜਾਨਵਰਾਂ ਨੂੰ ਪਾਇਆ ਕਰੋ। ਬਹੁਤ ਵਧੀਆ ਖੁਸ਼ੀ ਨਾਲ, ਚਾਅ ਨਾਲ ਖਾਂਦੇ ਆ ਔਰ ਇਹਦੇ ਨਾਲ ਇਹ ਹੈਲਦੀ ਵੀ ਰਹਿੰਦੇ ਔਰ ਬਿਮਾਰੀਆਂ ਤੋਂ ਵੀ ਬਚਾ ਕੇ ਰੱਖਦੇ ਆ। ਹਾਂਜੀ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਔਰ ਚੈਨਲ ਨੂੰ ਵੀ subscribe ਜ਼ਰੂਰ ਕਰੋ। ਧੰਨਵਾਦ ਦੋਸਤੋ।